ਮੈਨੂੰ ਨਹੀਂ ਪਸੰਦ ਹੈਗਾ, ਮੈਨੂੰ
ਮੈਂ ਤਾਂ ਆਪ ਨੀ ਜਾਂਦੀ ਹੈਗੀ।
ਮੇਰਾ ਤਾਂ ਸਾਰਾ ਸਿਰ ਮਚਾਤਾ, ਸਾਰਾ ਦੁਪਹਿਰਾ ਮੇਰੇ ਸਿਰ ਤੋਂ ਇੱਟ ਪੱਤਾ, ਹਲੇ ਤੁਹਾਡੇ ਕੁਛ ਪਸੰਦ ਨਹੀਂ ਆਇਆ।
ਸਾਡੇ ਤਾਂ ਆਇਆ ਨਹੀਂ ਹੈਗਾ ਨਾ, ਅਸੀਂ ਇਹ ਜਿਹਾ ਕੁਝ ਪਾਈਏ ਲਟਰਮ ਬਟਰਮ ਜਸਟ ਵਧੀਆ ਪਾਵਾਂਗੇ।
ਫਿਰ ਆਪੀ ਵਗ ਜਾਓ, ਜਿੱਥੋਂ ਲਿਆਉਣਾ ਲਿਆਓ।
ਕੋਈ ਨਹੀਂ, ਮਿਲ ਜੂਗਾ, ਕੋਈ ਨਾ ਕੋਈ ਤਾਂ ਹੋਊਗਾ ਜਿਹੜਾ ਚੱਜ ਸੂਟ ਬਣਾਉਂਦਾ ਹੀ ਹੋਣਾ, ਹਨਾ ਵੀ ਭੈਣੇ? ਪੁੱਛ ਕੇ ਦੇਖਦੇ ਹਾਂ, ਕੋਈ ਨਹੀਂ, ਮਿਲ ਜੂਗਾ। ਕੋਈ ਨੀ।
ਪਟਿਆਲੇ, ਚੰਡੀਗੜ੍ਹ ਵਗ ਜਾਓ ਹੁਣ।
ਕੋਈ ਨਹੀਂ, ਚੰਡੀਗੜ੍ਹ ਜਾਣਾ ਪਏ ਚੰਡੀਗੜ੍ਹ ਵੀ ਜਾਵਾਂਗੇ, ਉੱਥੇ ਵੀ ਪੱਟ ਕੇ ਲਿਆਵਾਂਗੇ ਸੂਟ, ਕੋਈ ਨਹੀਂ, ਟੈਨਸ਼ਨ ਨਾ ਲਓ।
ਚਾਚੀ, ਕੀ ਗੱਲ ਹੋ ਗਈ, ਇੰਨਾ ਲੜੀ ਜਾਂਦੇ ਹੋ?
ਕੁੜੇ ਵੀਰ, ਸੂਟ ਲੈਣ ਗਈਆਂ ਸੀ, ਕਿਤੇ ਨਹੀਂ ਕੁਛ ਪਸੰਦ ਆਇਆ, ਸਾਰਾ ਦਿਨ ਮੇਰਾ ਬਣਾਤਾ ਇਹਨਾਂ ਨੇ।
ਚਾਚੀ, ਆ ਮੇਰਾ ਸੂਟ ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਮੈਨੂੰ ਤਾਂ ਬਥੇਰਾ ਸੋਹਣਾ ਲੱਗਦਾ ਹੈ, ਜੇ ਇਹਨਾਂ ਨੂੰ ਪਸੰਦ ਆਵੇ ਤਾਂ।
ਉਹ ਜੇ ਉਹਨੇ ਸੂਟ ਹੀ ਨਹੀਂ ਦਿਖਾਏ ਹੈਗੇ, ਹੁਣ ਇਹ ਕਿੱਡਾ ਸੋਹਣਾ ਸੂਟ ਹੈ, ਜੇ ਇਹ ਜਿਹਾ ਕੋਈ ਦਿਖਾਵੇ ਅਸੀਂ ਮਿੰਟ ਚ ਲੈ ਲਈਏ।
ਲੈ, ਇਹ ਜੇ ਫਿਰ ਜਿਹੜੀ ਬੁਟੀਕ ਤੇ ਜਾਉਂਗੀ ਉਸੇ ਤੋਂ ਹੀ ਮਿਲੂ।
ਕਿਹੜੀ ਬੁਟੀਕ ਹੈ ਭਲਾ?
ਆਸਤੇ ਨੂੰ ਗਲੈਮਰ ਬੁਟੀਕ।
ਅੱਛਾ, ਤੇ ਨੰਬਰ ਕੀ ਹੈ ਉਹਨਾਂ ਦਾ?
ਲੈ, ਇਕਿਆਸੀ ਛੇ ਸੌ ਉਨਾਨਵੇਂ ਤਿਰਾਸੀ ਨੌਂ ਇੱਕ ਦੋ।
ਠੀਕ ਹੈ, ਮੈਂ ਹੁਣੀ ਇਹਨਾਂ ਨੂੰ ਫੋਨ ਕਰਦੀ ਆ ਤੇ ਸਾਰੇ ਸੂਟ, ਟ੍ਰੈਂਡਿੰਗ ਸੂਟ ਉਹਨਾਂ ਦੇ ਬਣਵਾਉਂਗੀ।
ਲੈ।